ਰਾਮਕਲੀ ਮਹੱਲਾ ਪੰਜਵਾ। ਦਾਵਾ ਅਗਨ ਰਹੇ ਹਰ ਬੂਟ।
ਸਾਧ ਸੰਗਤ ਜੀ, ਦੌਂ ਦੀ ਅੱਗ ਦਾਗ, ਜਦੋਂ ਜੰਗਲ ਨੂੰ ਅੱਗ ਲੱਗ ਜਾਂਦੀ ਬਾਂਸਾਂ ਦੇ ਘਸਣ ਤੋਂ ਅਤੇ ਪਾਣੀ ਦੇ ਨੇੜੇ ਜਿਹੜੇ ਬੂਟੇ ਹੁੰਦੇ ਉਹ ਹਰੇ ਭਰੇ ਰਹਿ ਜਾਂਦੇ ਹੈ, ਬਾਕੀ ਸਾਰਾ ਜੰਗਲ ਮੱਚ ਜਾਂਦਾ, ਸੜ ਜਾਂਦਾ। ਇਸੇ ਪ੍ਰਕਾਰ ਜਿਹੜਾ ਦੁਨੀਆ ਦਾ ਦਾਵਾ ਹੈ ਨਾ, ਕਬੀਰ ਜੀ ਨੇ ਕਿਹਾ ਦਾਵੇ ਦਾਜਨ ਹੋਤ ਹੈ, ਨਿਰਦਾਵੇ ਰਹੇ ਨਿਸੰਕ, ਜੋ ਜਨ ਨਿਰਦਾਵੇ ਰਹੇ ਸੋ ਗਨੇ ਇੰਦਰ ਸੋ ਰੰਕ। ਸੋ ਇਸ ਪ੍ਰਕਾਰ ਦਾਵਾ ਜਿਹੜਾ ਹੈ, ਇੱਕ ਤਾਂ ਦਾਵਾ ਸਾਧ ਸੰਗਤ ਜੀ ਗੁਰੂ ਕਲਗੀਧਰ ਜੀ ਨੇ ਫਰਮਾਇਆ ਹੈ, ਉਹ ਇਹ ਹੈ ਧਰਮ ਦਾ, ਜਿਨ੍ਹਾਂ ਨੂੰ ਬਹੂ ਬੇਟੀਆਂ ਦੀ ਲੜਕੀਆਂ ਦੀ ਇੱਜ਼ਤ ਰੱਖਣੀ ਹੈ, ਉਹ ਧਰਮ ਦਾ ਦਾਵਾ ਬੰਨ੍ਹ ਕੇ ਜੰਗ ਕਰਦੇ ਹਨ। ਸੋ ਉਹਦੀ ਬਾਬਤ ਕਿਹਾ ਮਾਰਨ ਦਾਦੂ ਦੇ ਦੁਆਰੇ ਗਏ ਸੀ, ਦਾਦੂ ਨੇ ਕਿਹਾ ਦਾਦੂ ਦਾਵਾ ਛੱਡ ਕੇ ਬਿਨ ਦਾਵੇ ਦਿਨ ਕੱਟ, ਜੇ ਕੋਈ ਚੱਕੀ ਟਿਮ ਤਿਸ ਨੂੰ ਹੱਥ ਨਾ ਚੱਕ। ਹਜ਼ੂਰ ਨੇ ਕਿਹਾ ਸੀ ਭਈ ਇਉਂ ਇਹ ਤੁਹਾਡੇ ਵਾਸਤੇ ਠੀਕ ਹੈ, ਜਿਹਨੇ ਕਸਾਈਆਂ ਤੋਂ ਗਊਆਂ ਛਡਾਉਣੀਆਂ, ਲੜਕੀਆਂ ਜ਼ਾਲਮਾਂ ਤੋਂ ਛਡਾਉਣੀਆਂ, ਧਰਮ ਰੱਖਣਾ, ਉਹਨਾਂ ਵਾਸਤੇ ਗੁਰੂ ਕਲਗੀਧਰ ਨੇ ਕਿਹਾ ਸੀ ਹੇ ਸੰਤ ਜੀ ਸੁਣੋ। ਉਹਨਾਂ ਦੇ ਬਾਬਤ ਜੈਤ ਰਾਮ ਨੂੰ ਕਿਹਾ ਸੀ ਮਾਰਨ ਦਾਦੂ ਦੁਆਰੇ, ਦਾਦੂ ਦਾਵਾ ਰੱਖ ਕੇ ਦੁਨੀਆ ਲਈਏ ਲੁੱਟ, ਇੱਕੋ ਰਹਿਸੀ ਖਾਲਸਾ ਹੋਰ ਮਰਸੀ ਸਭ ਹੁੱਟ। ਇਹ ਦਾਵਾ ਧਰਮ ਦਾ ਰੱਖ ਕਰਕੇ ਧਰਮ ਦੀ ਮੁਕਾਬਲਾ ਕਰਨਾ ਹੈ, ਜ਼ਾਲਮ ਦਾ ਨਾਸ਼ ਕਰਨਾ ਹੈ ਅਤੇ ਆਪ ਕੁਰਬਾਨੀਆਂ ਕਰਨੀਆਂ ਹੈ, ਇਹ ਹੈ ਦਾਵਾ ਚੰਗਾ। ਇੱਥੇ ਦਾਵਾ ਜੋ ਪਦਾਰਥਾਂ ਦਾ ਲਾਲਚ ਦਾ ਉਹਦਾ ਖੰਡਨ ਕਰਦੇ ਹੋਏ ਫਰਮਾਉਂਦੇ ਹਨ।
ਦਾਵਾ ਅਗਨ ਰਹੇ ਹਰ ਬੂਟ।
ਹੇ ਭਾਈ, ਇਹ ਦਾਵੇ ਦੀ ਜਿਹੜੀ ਅੱਗ ਹੈ ਨਾ ਮੇਰ ਤੇਰ ਦੀ, ਇਹਦੇ ਵਿੱਚੋਂ ਹਰੇ ਬੂਟਿਆਂ ਦੀ ਨਿਆਈ, ਜਿਸ ਪ੍ਰਕਾਰ ਪਾਣੀ ਦੇ ਨੇੜੇ ਜਿਹੜੇ ਸਰੋਵਰਾਂ ਦੇ ਨੇੜੇ ਬੂਟੇ ਹੁੰਦੇ ਉਹ ਹਰੇ ਰਹਿ ਜਾਂਦੇ, ਅੱਗ ਨਹੀਂ ਉਹਨਾਂ ਨੂੰ ਸਾੜਦੀ। ਇਸੇ ਪ੍ਰਕਾਰ ਦੁਨੀਆ ਦਾ ਜਿਹੜਾ ਦਾਵਾ ਹੈ ਆਪਣੇ ਮਜ਼ਹਬ ਦਾ, ਹੰਕਾਰ ਦਾ ਅਤੇ ਅਨੇਕ ਪ੍ਰਕਾਰ ਦੇ ਮਾਇਆ ਦਾ, ਪਦਾਰਥਾਂ ਦਾ, ਪ੍ਰਭਤਾ ਦਾ, ਸੋਭਾ ਦਾ, ਇਹ ਜਿਹੜੇ ਦਾਅਵੇ ਹੈ, ਇਹਨਾਂ ਦਾਅਵਿਆਂ ਤੋਂ ਰਹਿਤ ਹੋ ਕੇ ਮਹਾਤਮਾ ਕੋਈ ਹਰਿਆ ਬੂਟ ਦਾਵਾ ਅਗਨ ਬਹੁਤ ਤਰਨ ਜਾਲੇ, ਕੋਈ ਹਰਿਆ ਬੂਟ ਹੋਈ, ਕੋਈ ਹਰਾ ਬੂਟਾ ਰਿਹਾ ਹੈ ਜਿਨ੍ਹਾਂ ਦਾ ਪਰਮੇਸ਼ਰ ਦੇ ਨਾਮ ਕ ਪ੍ਰੇਮ ਕਰਕੇ ਤਲਾਬ ਵਿੱਚ ਸਾਧ ਸੰਗਤ ਰੂਪੀ ਜਲ ਤਲਾਬ ਵਿੱਚ ਜਿਨ੍ਹਾਂ ਨੂੰ ਪ੍ਰਾਪਤੀ ਹੋਈ ਹੈ, ਉਹ ਹਰੇ ਬੂਟੇ ਸੰਤ ਮਹਾਤਮਾ ਰਹੇ ਹੈ। ਇਹ ਦੁਨੀਆ ਦੀ ਦਾਵਾ ਦੀ ਅੱਗ ਵਿੱਚ, ਡੌਂ ਅਗਨੀ 'ਚ, ਕਾਲ ਦੀ ਅੱਗ 'ਚ, ਈਰਖਾ ਦੀ ਅੱਗ 'ਚ, ਦਾਅਵੇ ਦੀ ਅੱਗ 'ਚ ਸਾਰੀ ਦੁਨੀਆ ਮੱਚ ਰਹੀ ਹੈ। ਮਹਾਤਮਾ ਹਰੀ ਦਾ ਨਾਮ ਜਪ ਕੇ ਸਾਧ ਸੰਗਤ ਰੂਪੀ ਤਲਾਬ ਵਿੱਚ ਹਰੇ ਬੂਟਿਆਂ ਦੀ ਨਿਆਈ ਰਹਿ ਗਏ ਹਨ ਨਿਰਲੇਪ।
ਮਾਤ ਗਰਭ ਸੰਕਟ ਤੇ ਛੂਟ।
ਜਿਵੇਂ ਦੇਖੋ ਭਾਈ ਮਾਤਾ ਦੇ ਗਰਭ ਦੇ ਸੰਕਟ ਦੁੱਖਾਂ ਤੋਂ ਛੁੱਟ ਕੇ ਜੀਵ ਨਾਮ ਦੇ ਆਸਰੇ ਬਚੇ ਹੈ, ਇਵੇਂ ਭਾਈ ਮਾਤਾ ਦੇ ਗਰਭ ਦੇ ਸੰਕਟ ਦੁੱਖਾਂ ਤੋਂ ਛੁੱਟ ਕਰਕੇ ਮਾਇਆ ਰੂਪੀ ਮਾਤਾ ਦੇ ਗਰਭ ਦੇ ਵਿੱਚ ਪਏ ਆਂਡਿਆਂ ਦੀ ਨਿਆਈ ਸੀ, ਇਹ ਦੁੱਖ ਤੋਂ ਛੁੱਟ ਕੇ ਮਹਾਤਮਾ ਹਰੇ ਬੂਟਿਆਂ ਦੀ ਨਿਆਈ ਰਹਿ ਗਏ ਹੈ। ਕੋਈ ਤੱਤ ਵੇਤੇ।
ਜਾ ਕਾ ਨਾਮ ਸਿਮਰਤ ਭਉ ਜਾਏ।
ਇਹ ਮਹਾਰਾਜ ਦੇ ਨਾਮ ਦਾ ਹੀ ਪ੍ਰਤਾਪ ਹੈ। ਇਹ ਭਾਈ ਜਿਸ ਵਾਹਿਗੁਰੂ ਦਾ ਨਾਮ ਸਿਮਰਦਿਆਂ ਹੋਇਆਂ ਜੰਮਣ ਮਰਨ ਦਾ ਭੈ ਚਲਿਆ ਜਾਂਦਾ ਹੈ।
ਤੈਸੇ ਸੰਤ ਜਨਾ ਰਾਖੈ ਹਰ ਰਾਏ।
ਜਿਸ ਪ੍ਰਕਾਰ ਭਾਈ ਮਾਤਾ ਦੇ ਗਰਭ ਵਿੱਚ ਦੁੱਖਾਂ ਤੋਂ ਛੁੱਟ ਜਾਈਦਾ, ਨਾਮ ਸਿਮਰ ਕੇ ਦੁੱਖ ਚਲਿਆ ਜਾਂਦਾ ਹੈ, ਇਉਂ ਸੰਤਾਂ ਜਨਾਂ ਨੂੰ ਹਰੀ ਰਾਜਾ ਮਾਇਆ ਦੀ ਅੱਗ ਤੋਂ ਰੱਖਦਾ ਹੈ, ਦਾਵੇ ਦੀ ਅੱਗ ਵਿੱਚੋਂ ਰੱਖਦਾ ਹੈ, ਉਹ ਦਾ ਬਿਰਦ ਹੈ।
ਐਸੇ ਰਾਖਨ ਹਾਰ ਦਇਆਲ।
ਇਹੋ ਜਿਹਾ ਰੱਖਿਆ ਕਰਨ ਵਾਲਾ ਦਇਆ ਦਾ ਘਰ ਪਰਮੇਸ਼ਰ ਹੈ।
ਜਤ ਕਤ ਦੇਖੋ ਤੁਮ ਪ੍ਰਤਪਾਲ।
ਅਸੀਂ ਤਾਂ ਮਹਾਰਾਜ ਜਿੱਥੇ ਕਿੱਥੇ ਵੇਖਦੇ ਹਾਂ, ਕੁਤਬ ਨਵਾਜ਼ ਸੂਈ ਦੀ ਨਹੀਂ ਧਰੂ ਵੱਲ ਜਿਵੇਂ ਸੂਈ ਰਹਿੰਦੀ ਹੈ ਜਹਾਜ਼ ਵਾਲੀ, ਇਸੇ ਪ੍ਰਕਾਰ ਮਹਾਰਾਜ ਸਰਮੁਖ ਰੱਖਦੇ ਹਨ ਚਿੱਤ ਹਰ ਵਕਤ ਜਗਿਆਸੂਆਂ ਦਾ ਰੱਖਣ ਵਾਸਤੇ ਕਹਿੰਦੇ ਹਨ।
ਜਤ ਕਤ ਦੇਖੋ ਤੁਮ ਪ੍ਰਤਪਾਲ।
ਹੇ ਮਹਾਰਾਜ, ਜਿੱਥੇ ਕਿੱਥੇ ਵੇਖਦੇ ਆਪ ਹੀ ਹੋ, ਸਾਰਿਆਂ ਦੇ ਪ੍ਰਤੀ ਤਾਂ ਹੀ ਪਾਲਣਾ ਕਰਦੇ ਹੋ।
ਰਹਾਉ। ਜਲ ਪੀਵਤ ਜਿਉ ਤਿਖਾ ਮਿਟੰਤ।
ਜਿਸ ਪ੍ਰਕਾਰ ਪਾਣੀ ਪੀ ਕੇ ਤੇ ਮਿਟ ਜਾਂਦੀ ਹੈ ਤਿਹਾਏ ਦੀ,
ਧਨ ਬਿਗਸੈ ਗ੍ਰਹਿ ਆਵਤ ਕੰਤ।
ਇਉਂ ਪ੍ਰੇਮ ਰੂਪੀ ਜਲ ਪੀ ਕੇ ਸੱਚੇ ਪਾਤਸ਼ਾਹ ਸਾਡੀ ਤਿਹਾਇਆਂ ਦੀ ਤੇਹ ਮਿਟ ਜਾਂਦੀ ਹੈ, ਜੋ ਦਰਸ਼ਨ ਦੇ ਪਿਆਸੇ ਹਾਂ ਆਪਦੇ।
ਧਨ ਬਿਗਸੈ ਗ੍ਰਹਿ ਆਵਤ ਕੰਤ।
ਇਸਤਰੀ ਜਿਹੜੀ ਸਤ ਵਾਲੀ ਹੈ, ਉਹਦਾ ਪਤੀ ਪ੍ਰਦੇਸ਼ ਗਿਆ ਹੋਇਆ, ਜੇ ਘਰ ਚ ਆਵੇ ਉਹ ਵੇਖ ਕਰਕੇ ਪ੍ਰਸੰਨ ਹੋ ਜਾਂਦੀ ਹੈ। ਇਵੇਂ ਜਗਿਆਸੂਆਂ ਦੀ ਜਿਹੜੀ ਧਨ ਬਿਰਤੀ ਹੈ ਬ੍ਰਹਮਾਕਾਰ ਹੋਈ, ਉਹ ਜਦੋਂ ਸਾਖੀ ਰੂਪ ਪ੍ਰਗਟ ਹੋ ਜਾਂਦਾ, ਪ੍ਰਸੰਨ ਹੋ ਜਾਂਦੇ, ਅੰਤःਕਰਨ ਜਦੋਂ ਸੁਖਿਆਤ ਹੋ ਜਾਂਦਾ ਹੈ।
ਲੋਭੀ ਕਾ ਧਨ ਪ੍ਰਾਣ ਆਧਾਰ।
ਜਿਵੇਂ ਲਾਲਚੀ ਪੁਰਖ ਦਾ ਧਨ ਹੀ ਹੈ ਪ੍ਰਾਣਾਂ ਦਾ ਆਸਰਾ, ਜੇ ਕੋਈ ਧਨ ਦੇਵੇ, ਜਿਉਂ ਲੋਭੀ ਹੈ ਧਨ ਦਾਨ, ਇਉਂ ਲੋਭੀ ਨੂੰ ਧਨ ਦਾ ਦਾਨ ਦੇਵੇ ਖੁਸ਼ ਹੁੰਦਾ, ਇਉਂ ਮਹਾਰਾਜ ਆਪਦੇ ਦਰਸ਼ਨਾਂ ਰੂਪੀ ਧਨ ਦੇ ਅਸੀਂ ਲੋਭੀ ਹਾਂ, ਸਾਨੂੰ ਦਰਸ਼ਨਾਂ ਦਾ ਦਾਨ ਦਿਓ।
ਤਿਉ ਹਰ ਜਨ ਹਰ ਹਰ ਨਾਮ ਪਿਆਰ।
ਇਵੇਂ ਹਰੀ ਦੇ ਜਨਾਂ ਦਾ ਦਾ ਦ੍ਰਿਸ਼ਟਾਂਤ ਨਾਮ ਵਿੱਚ ਪਿਆਰ ਹੈ।
ਕਿਰਸਾਨੀ ਜਿਉ ਰਾਖੈ ਰਖਵਾਲਾ।
ਜਿਸ ਪ੍ਰਕਾਰ ਰੱਖਿਆ ਕਰਨ ਵਾਲਾ ਜਾਂ ਰਖਵਾਲਾ ਹੁੰਦਾ ਖੇਤ ਦੇ ਉੱਤੇ, ਉਹ ਖੇਤੀ ਉੱਜੜ ਨਹੀਂ ਦਿੰਦਾ, ਰੱਖਿਆ ਕਰਦਾ ਹੈ। ਜਿਵੇਂ
ਮਾਤ ਪਿਤਾ ਦਇਆ ਜਿਉ ਬਾਲਾ।
ਇਸੇ ਪ੍ਰਕਾਰ ਕਿਰਸਾਨੀ ਸੁਭ ਗੁਣਾਂ ਦੀ ਜਿਹੜੀ ਖੇਤੀ ਹੈ, ਇਹ ਸਿੱਖਾਂ ਦੀ ਦੀ ਰੱਖਿਆ ਕਰਨ ਵਾਲੇ ਸਤਿਗੁਰੂ ਮਹਾਰਾਜ ਸਾਹਿਬ ਆਪ ਹੈ ਰੱਖਦੇ ਹਨ।
ਮਾਤ ਪਿਤਾ ਦਇਆ ਜਿਉ ਬਾਲਾ।
ਜਿਵੇਂ ਮਾਤਾ ਪਿਤਾ ਬਾਲਕ ਦੇ ਤੇ ਦਿਆਲਤਾ ਕਰਕੇ ਔਗਣ ਨਹੀਂ ਚੇਤੇ ਕਰਦੇ, ਐਵੇਂ ਹਰ ਆਪੇ ਮਾਤਾ ਆਪੇ ਪਿਤਾ ਹੈ, ਬਾਲਕ ਅਧਿਕਾਰੀ ਸਿੱਖ ਨੇ, ਉਹਨਾਂ ਦਿਆਲਤਾ ਕਰਦਾ ਬਾਲਕਿਆਂ ਦੀ ਨਿਆਈਂ ਪਰਮੇਸ਼ਰ। ਮਾਤਾ ਪਿਤਾ ਜਿਵੇਂ ਪ੍ਰਸੰਨ ਹੁੰਦੇ ਆ।
ਪ੍ਰੀਤਮ ਦੇਖ ਪ੍ਰੀਤਮ ਮਿਲ ਜਾਏ।
ਜਿਵੇਂ ਕੋਈ ਪਿਆਰਾ ਕਿਸੇ ਦਾ ਵਿਛੜਿਆ ਮਿਲ ਪਵੇ, ਉਹ ਦੇਖ ਕੇ ਉਹਦੇ ਨਾਲ ਪਿਆਰ ਨਾਲ ਮਿਲ ਜਾਂਦਾ ਹੈ। ਐ ਪ੍ਰੀਤਮ ਅਕਾਲ ਪੁਰਖ ਦੇ ਦਰਸ਼ਨ ਵੇਖ ਕੇ ਪਿਆਰੇ ਅਕਾਲ ਪੁਰਖ ਨਾਲ ਮਿਲ ਜਾਂਦੇ ਹਨ।
ਤਿਉ ਹਰ ਜਨ ਰਾਖੈ ਕੰਠ ਲਾਏ।
ਇਉਂ ਹਰੀ ਆਪਦੇ ਜਨਾਂ ਨੂੰ ਕੰਠ ਨਾਲ ਲਾ ਕੇ ਹਰ ਵਕਤ ਰੱਖਦਾ ਹੈ, ਨਿਸ਼ਚਾ ਭੇਦ ਨਿਸ਼ਚਾ ਦੇ ਕੇ।
ਜਿਉ ਅੰਧਲੇ ਪੇਖਤ ਹੋਏ ਆਨੰਦ।
ਜਿਵੇਂ ਕੋਈ ਅੱਖਾਂ ਤੋਂ ਹੀਣਾ ਸੂਰਮਾ ਹੋਵੇ, ਉਹਦੀਆਂ ਅੱਖਾਂ ਵੇਖਣ ਲੱਗ ਜਾਣ, ਉਹਨੂੰ ਵੇਖ ਕੇ ਬੜਾ ਆਨੰਦ ਹੁੰਦਾ ਹੈ। ਇਵੇਂ ਵਿਰਾਗ ਵੇਗ ਰੂਪੀ ਨੇਤਰਾਂ ਤੋਂ ਅੰਧਲੇ ਅਗਿਆਨੀ ਹਾਂ, ਜੇ ਬ੍ਰਹਮ ਸਰੂਪ ਸਾਰੇ ਪ੍ਰਗਟ ਹੋ ਕੇ ਦਿਸ ਪਏ ਤੇ ਆਨੰਦ ਹੋ ਜਾਂਦਾ।
ਗੂੰਗਾ ਭਗਤ ਗਾਵੈ ਬਹੁ ਛੰਦ।
ਜਿਹੜਾ ਗੁੰਗਾ ਹੈ, ਜੇ ਬਕਤਾ ਬਣ ਕੇ ਬੜੇ ਛੰਦਾਂ ਨੂੰ ਕਵੀਸ਼ਰਾਂ ਵਾਂਗ ਗਾਉਣ ਲੱਗ ਜਾਵੇ, ਉਹ ਬੜਾ ਖੁਸ਼ ਹੁੰਦਾ। ਇਸੇ ਪ੍ਰਕਾਰ ਗੁੰਗਾ ਪ੍ਰੀਤ ਰੂਪੀ ਜ਼ਬਾਨ ਤੋਂ ਬਗੈਰ ਜਿਹੜਾ ਗੁੰਗਾ ਹੈ, ਉਹਦੀ ਪ੍ਰੀਤ ਰੂਪੀ ਜ਼ਬਾਨ ਚੱਲ ਪਏ, ਮਹਾਰਾਜ ਛੰਦ ਜਸ ਨੂੰ ਗਾ ਕੇ ਬਹੁਤਾ ਪ੍ਰਸੰਨ ਹੁੰਦਾ ਹੈ।
ਪਿੰਗਲ ਪਰਬਤ ਪਰਤੇ ਪਾਰ।
ਜਿਹੜਾ ਪਿੰਗਲਾ ਸਾਧ ਸੰਗਤ ਜੀ, ਉਹ ਪਹਾੜਾਂ ਤੋਂ ਜਿਵੇਂ ਪਾਰ ਚਲਿਆ ਜਾਵੇ, ਲੱਤਾਂ ਹੋ ਜਾਣ, ਉਹਨੂੰ ਖੁਸ਼ੀ ਹੁੰਦੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਪਿੰਗਲੇ ਸਾਧਨਾ ਰੂਪੀ ਚਰਨਾਂ ਤੋਂ ਹੀਣੇ ਹੈ, ਅਗਿਆਨ ਰੂਪੀ ਪਰਬਤ ਤੋਂ ਜੋ ਪਾਰ ਪੈ ਜਾਈਏ ਆਨੰਦ ਹੁੰਦਾ ਹੈ।
ਹਰ ਕੈ ਨਾਮ ਸਗਲ ਉਧਾਰ।
ਇਉਂ ਭਾਈ ਪਰਮੇਸ਼ਰ ਦਾ ਨਾਮ ਜਪਣੇ ਕਰਕੇ ਸਾਰਿਆਂ ਦੇ ਉਧਾਰ ਹੋ ਜਾਂਦਾ ਹੈ।
ਜਿਉ ਪਾਵਕ ਸੰਗ ਸੀਤ ਕੋ ਨਾਸ।
ਜਿਵੇਂ ਅਗਨੀ ਕਰਕੇ ਸਾਧ ਸੰਗਤ ਜੀ ਪਾਲਾ ਨਾਸ ਹੋ ਜਾਂਦਾ ਹੈ, ਇਵੇਂ ਬ੍ਰਹਮ ਅਭਿਆਸ ਰੂਪੀ ਅਗਨੀ ਕਰਕੇ ਪਾਪਾਂ ਦਾ ਪਾਲਾ ਨਾਸ ਹੋ ਜਾਂਦਾ ਹੈ।
ਐਸੇ ਪ੍ਰਾਸ਼ਤ ਸੰਤ ਸੰਗ ਬਿਨਾਸ।
ਇਉਂ ਸੰਤਾਂ ਦੀ ਸੰਗਤ ਕਰਕੇ ਪ੍ਰਾਸ਼ਤ ਜਿਹੜੇ ਪਾਪ ਹੈ ਉਹ ਨਾਸ ਹੋ ਜਾਂਦੇ ਹੈ। ਪ੍ਰਾਸ਼ਤ ਉਂਝ ਦੁਨੀਆ ਦੇ ਵਿੱਚ ਜੋ ਪਾਪਾਂ ਦੀ ਨਿਵਰਤੀ ਵਾਸਤੇ ਸਾਧਨ ਕੀਤੇ ਜਾਂਦੇ ਉਹਨਾਂ ਦਾ ਨਾਂ ਹੁੰਦਾ ਹੈ। ਇੱਥੇ ਪ੍ਰਾਸ਼ਤ ਪਾਪਾਂ ਦਾ ਅਰਥ ਕਰਨਾ ਹੈ। ਇਸ ਪ੍ਰਕਾਰ ਸਾਧ ਸੰਗਤ ਦੁਆਰਾ ਪਾਪ ਨਾਸ ਹੋ ਜਾਂਦੇ ਹੈ।
ਜਿਉ ਸਾਬਨ ਕਾਪਰ ਊਜਲ ਹੋਤ।
ਜਿਸ ਪ੍ਰਕਾਰ ਸਾਧ ਸੰਗਤ ਜੀ ਸਾਬਣ ਦੇ ਨਾਲ ਕੱਪੜਾ ਉਜਲ ਚਿੱਟਾ ਹੋ ਜਾਂਦਾ ਹੈ,
ਨਾਮ ਜਪਤ ਸਭ ਭ੍ਰਮ ਭਉ ਖੋਤ।
ਇਸ ਪ੍ਰਕਾਰ ਮਹਾਰਾਜ ਨਾਮ ਹੈ ਸਬੂਣ, ਪ੍ਰੇਮ ਹੈ ਸਾਧ ਸੰਗਤ ਜੀ ਜਲ, ਤੇ ਨਿਸ਼ਚਾ ਰੂਪੀ ਪਟੜਾ ਹੈ, ਜੂਤੀਆਂ ਰੂਪ ਮੁੱਕੀਆਂ ਹੈ। ਇਉਂ ਮਨ ਰੂਪੀ ਵਸਤਰ ਨੂੰ ਸਾਫ਼ ਕਰ ਲਈਦਾ, ਭਰਮ ਤੇ ਭਉ ਜਿਹੜੀ ਮੈਲ ਹੈ ਸਾਰੀ ਖੋਤ ਖੋਈ ਜਾਂਦੀ ਹੈ ਨਾਮ ਦੇ ਜਪਣੇ ਕਰਕੇ।
ਜਿਉ ਚਕਵੀ ਸੂਰਜ ਕੀ ਆਸ।
ਜਿਵੇਂ ਚਕਵੀ ਜਿਹੜੀ ਹੈ, ਰਾਮਚੰਦਰ ਜੀ ਨੇ ਜਦੋਂ ਸੀਤਾ ਗੁਆਚੀ ਸੀ, ਭਾਲਦੇ ਫਿਰਦੇ ਸੀ, ਚਕਵਾ ਚਕਵੀ ਦਾ ਜੋੜਾ ਬੈਠਾ ਵੇਖ ਕੇ ਬਚਨ ਕਰਦਾ ਹੈ, ਕਹਿੰਦੇ ਮੇਰੀ ਸੀਤਾ ਗੁਆਚ ਗਈ, ਤੁਸੀਂ ਬੈਠੇ ਕਲੋਲ ਕਰ ਰਹੇ ਹੋ, ਤੁਹਾਡਾ ਵੀ ਵਿਯੋਗ ਹੋ ਜਾ ਕਰੇ। ਵੀਰੋ ਉਹ ਹੈ ਜੋ ਰਾਮਚੰਦਰ ਜੀ ਨੇ ਦਿਖਾਇਆ। ਸੋ ਇਸ ਪ੍ਰਕਾਰ ਸਾਧ ਸੰਗਤ ਜੀ ਉਹ ਚਕਵੀ ਦਾ ਜਿਹੜਾ ਵਿਯੋਗ ਹੈ, ਕਬੀਰ ਜੀ ਨੇ ਕਿਹਾ ਕਬੀਰ ਚਕੀ ਜੌਨਸ ਵਿਛਰੈ ਆਏ ਮਿਲੈ ਪ੍ਰਭਾਤ, ਜੋ ਨਰ ਵਿਛਰੇ ਰਾਮ ਸਿਉ ਨਾ ਦਿਨ ਮਿਲੇ ਨਾ ਰਾਤ। ਇਸੇ ਪ੍ਰਕਾਰ
ਜਿਉ ਚਕਵੀ ਸੂਰਜ ਕੀ ਆਸ।
ਜਿਵੇਂ ਚਕਵੀ ਨੂੰ ਸੂਰਜ ਚੜ੍ਹਨ ਦੀ ਆਸ ਲੱਗੀ ਰਹਿੰਦੀ ਹੈ, ਇਵੇਂ ਜਿਹੜੀ ਸਾਡੀ ਜਿੰਦ ਹੈ ਇਹ ਚਕਵੀ ਦੀ ਨਿਆਈ ਹੈ ਜਗਿਆਸੂਆਂ ਦੀ, ਸੂਰਜ ਗੁਰਾਂ ਦੀ ਆਸ ਲੱਗੀ ਰਹਿੰਦੀ ਹੈ ਕਿ ਪਰਮੇਸ਼ਰ ਦੀ ਪ੍ਰਾਪਤੀ ਚਕਵੇ ਦੀ ਹੋ ਜਾਵੇ।
ਜਿਉ ਚਾਤ੍ਰਿਕ ਬੂੰਦ ਕੀ ਪਿਆਸ,
ਜਿਵੇਂ ਚਾਤ੍ਰਿਕ ਬੰਬੀਹੇ ਨੂੰ ਸਵਾਂਤੀ ਬੂੰਦ ਦੀ, ਬੱਦਲ ਭਾਵੇਂ ਵਰਦਾ ਕਿੰਨਾ ਹੈ, ਸਵਾਂਤੀ ਬੂੰਦ ਦੀ ਪਿਆਸ ਹੁੰਦੀ ਹੈ। ਇਸੇ ਪ੍ਰਕਾਰ ਚਿੱਤ ਰੂਪੀ ਚਾਤ੍ਰਿਕ ਨੂੰ ਭਾਵੇਂ ਬੇਅੰਤ ਦੁਨੀਆ ਵਰੋਂ ਸੌਂਦੀ ਲਾਭ ਲੈਂਦੀ ਹੈ, ਪਰ ਮਹਾਰਾਜ ਦੇ ਅਭੇਦ ਨਿਸ਼ਚੈ ਰੂਪੀ ਸ਼ਾਂਤੀ ਬੂੰਦ ਦੀ ਆਸ ਹੁੰਦੀ ਹੈ ਚਿੱਤ ਰੂਪੀ ਚਾਤ੍ਰਿਕ ਨੂੰ, ਉੱਤਮ ਅਧਿਕਾਰੀਆਂ ਦੇ ਨੂੰ।
ਜਿਉ ਚਾਤ੍ਰਿਕ ਬੂੰਦ ਕੀ ਪਿਆਸ,
ਜਿਵੇਂ ਚਾਤ੍ਰਿਕ ਬੰਬੀਹੇ ਨੂੰ ਸ਼ਾਂਤੀ ਬੂੰਦ ਦੀ ਪਿਆਸ ਹੁੰਦੀ ਹੈ, ਐ ਚਿੱਤ ਰੂਪੀ ਚਾਤ੍ਰਿਕ ਨੂੰ ਮਹਾਰਾਜ ਸਾਹਿਬ ਦੇ ਅਭੇਦਤਾ ਰੂਪੀ ਏਕਤਾ ਰੂਪੀ ਸ਼ਾਂਤੀ ਬੂੰਦ ਦੀ ਆਸ ਹੈ।
ਜਿਉ ਕੁਰੰਕ ਨਾਦ ਕਰਨ ਸਮਾਨੇ,
ਜਿਸ ਪ੍ਰਕਾਰ ਕੁਰੰਕ ਹਰਨ ਜਿਹੜਾ ਹੈ, ਕੂ ਧਰਤੀ ਦੇ ਉੱਤੇ ਜਿਹੜਾ ਰੰਗ ਆਨੰਦ ਮਾਣੇ ਛਾਲਾਂ ਲਾਉਣ ਵਾਲਾ ਹੈ, ਜਿਉਂ ਕੁਰੰਕ
ਨਾਦ ਕਰਨ ਸਮਾਨੇ,
ਉਹਦੇ ਨਾਲ ਘੰਡਾ ਹੇੜੇ ਦਾ ਸ਼ਬਦ ਕੰਨਾਂ 'ਚ ਸਮਾਇਆ ਰਹਿੰਦਾ, ਮਸਤ ਹੋ ਕੇ ਸਿਰ ਵੀ ਦੇ ਦਿੰਦਾ। ਇਵੇਂ ਮਹਾਰਾਜ ਘੰਡਾ ਹੇੜੇ ਦੇ ਸ਼ਬਦ ਨਹੀਂ, ਆਪਦੇ ਮਹਾਂਵਾਕ ਹੈ। ਸਾਡਾ ਚਿੱਤ ਮਹਾਰਾਜ ਇਹ ਭੂਮਿਕਾ ਰੂਪੀ ਧਰਤੀ ਉੱਤੇ ਰੰਗ ਮਾਣਨ ਵਾਲਾ ਕੁਰੰਗ ਹੈ, ਇਹਨੂੰ ਆਪਦਾ ਮਹਾਂਵਾਕ ਰੂਪੀ ਸਾਡੇ ਸਰਧਾ ਵਿਸ਼ਵਾਸ ਰੂਪੀ ਕੰਨਾਂ 'ਚ ਸਮਾਇਆ ਹੀ ਰਹਿੰਦਾ ਹੈ।
ਤਿਉ ਹਰ ਨਾਮ ਹਰ ਜਨ ਮਨਹਿ ਸੁਖਾਨੇ।
ਇਸੇ ਤਰ੍ਹਾਂ ਦਾ ਦ੍ਰਿਸ਼ਟਾਂਤ ਦਿੰਦੇ, ਹਰੀ ਦਾ ਨਾਮ ਹਰੀ ਦੇ ਜਨਾਂ ਦੇ ਮਨ ਚੰਗਾ ਲੱਗਦਾ ਹੈ। ਜਿਵੇਂ ਘੰਡਾ ਹੇੜੇ ਦੇ ਸ਼ਬਦ ਨੂੰ ਸੁਣ ਕੇ ਸਰਵਣੀ ਸੁਣ ਹੀਵ ਡਿਵੈ, ਹਿਰਦਾ ਦੇ ਦਿੰਦਾ ਹੈ, ਪਿਆਰੇ ਪ੍ਰਾਣ ਵਾਰ ਦਿੰਦੇ ਮਹਾਰਾਜ ਦੇ ਨਾਮ ਤੋਂ।
ਤੁਮਰੀ ਕਿਰਪਾ ਤੇ ਲਾਗੀ ਪ੍ਰੀਤ,
ਇਹ ਮਹਾਰਾਜ ਜਿਹੜੀ ਪ੍ਰੀਤ ਲੱਗੀ ਹੈ ਆਪਦੀ ਕਿਰਪਾ ਹੀ ਹੈ, ਆਪਦੀ ਕਿਰਪਾ ਕਰਕੇ ਪ੍ਰੀਤੀ ਲੱਗੀ ਹੈ।
ਦਇਆਲ ਭਏ ਤਾਂ ਆਏ ਚੀਤ।
ਜਦੋਂ ਮਹਾਰਾਜ ਆਪ ਸਾਡੇ ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ, ਨਿਸ਼ਕਾਮ ਕਰਮ ਵੇਖ ਕੇ ਦਿਆਲੂ ਹੋਏ, ਤਾਂ ਸਤਿਗੁਰੂ ਮਹਾਰਾਜ ਸਾਹਿਬ ਮਿਲੇ। ਸਤਿਗੁਰੂ ਜੋ ਦਿਆਲ ਹੋਏ ਤਾਂ ਆਪ ਚੇਤੇ ਆਏ ਹੋ।
ਦਇਆ ਧਾਰੀ ਤਿਨ ਧਾਰਨ ਹਾਰ,
ਤਿਸ ਧਾਰਨ ਵਾਲੇ ਸਤਿਗੁਰਾਂ ਨੇ ਦਇਆ ਦ੍ਰਿਸ਼ਟੀ ਕੀਤੀ ਹੈ, ਅਕਾਲ ਪੁਰਖ ਰੂਪ ਅਕਾਲ ਮੂਰਤ ਗੁਰਦੇਵਾ।
ਬੰਧਨ ਤੇ ਹੋਈ ਛੁਟਕਾਰ।
ਇਉਂ ਕਰਤਾ ਭੁਗਤਾ ਹੰਗਤਾ ਮਮਤਾ ਆਦਿਕ ਜਿਹੜੇ ਬੰਧਨ ਹਨ, ਇਹਨਾਂ ਤੋਂ ਛੁਟਕਾਰਾ ਹੋਇਆ ਹੈ।
ਸਭ ਥਾਨ ਦੇਖੇ ਨੈਣ ਅਲੋਏ,
ਅਸੀਂ ਸਾਰਿਆਂ ਦੇਖਾਂ ਵਿੱਚ ਥਾਵਾਂ ਵਿੱਚ ਵੇਖਿਆ ਹੈ, ਉਹ ਦੇਖ ਦ੍ਰਿਸ਼ਟਾ ਰੂਪ ਹੈ, ਨੈਣ ਸਾਰਿਆਂ ਦਾ ਦੇਖਣ ਵਾਲਾ ਹੈ, ਅਲੋਏ ਅਲੌਕਿਕ ਸਰੂਪ ਹੈ ਉਹ। ਉਹ ਸਾਰਿਆਂ ਥਾਵਾਂ ਵਿੱਚ ਮਨ ਬੁੱਧ ਰੂਪੀ ਨੇਤਰਾਂ ਦੁਆਰਾ, ਵਿਰਾਗ ਵਿਵੇਕ ਰੂਪੀ ਨੇਤਰਾਂ ਦੁਆਰਾ, ਸੁਰਤੀ ਸਿਮਰਤੀ ਰੂਪ ਨੇਤਰਾਂ ਦੁਆਰਾ, ਪਰੋਖ ਅਪਰੋਖ ਰੂਪੀ ਨੈਣਾਂ ਦੁਆਰਾ ਅਲੋਏ ਦੇਖਣੇ ਆਪ ਵਿਸ਼ੇਸ਼ ਕਰਕੇ ਲੋਏ ਪ੍ਰਕਾਸ਼ਕ ਵੇਖਿਆ ਹੈ, ਸਾਰਿਆਂ ਦਾ ਪ੍ਰਕਾਸ਼ ਕਰਨ ਵਾਲਾ ਹੈ।
ਤਿਸ ਬਿਨ ਦੂਜਾ ਅਵਰ ਨਾ ਕੋਇ।
ਤਿਸ ਵਾਹਿਗੁਰੂ ਤੋਂ ਬਗੈਰ ਅਲੌਕਿਕ ਅਚਰਜ ਤੋਂ ਬਿਨਾਂ ਹੋਰ ਦੂਸਰਾ ਕੋਈ ਨਹੀਂ ਹੈ।
ਭ੍ਰਮ ਭੈ ਛੂਟੇ ਗੁਰ ਪ੍ਰਸਾਦ,
ਇਹ ਤਾਂ ਸਤਿਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੋਈ ਹੈ। ਭਰਮ ਤੋਂ ਤੇ ਸੱਤ ਪ੍ਰਕਾਰ ਦੇ ਭੈ ਤੋਂ, ਪੰਜ ਪ੍ਰਕਾਰ ਦੇ ਭੈ ਤੋਂ ਛੁਟਕਾਰਾ ਪਾਇਆ ਹੈ।
ਨਾਨਕ ਪੇਖਿਓ ਸਭ ਬਿਸਮਾਦ।
ਸਤਿਗੁਰੂ ਜੀ ਕਹਿੰਦੇ ਸਾਰਿਆਂ ਵਿੱਚ ਉਹ ਬਸਮਾਦ ਅਚਰਜ ਸਰੂਪ ਵੇਖਣਾ ਕੀਤਾ ਹੈ।
ਰਾਮਕਲੀ ਮਹੱਲਾ ਪੰਜਵਾ।
ਜੀਅ ਜੰਤ ਸਭ ਪੇਖੀਐ।
ਹੇ ਮਹਾਰਾਜ, ਜਿੰਨੇ ਜੀਵ ਬ੍ਰਹਮਾ ਤੋਂ ਲਾ ਕੇ ਜੰਤ ਮੱਛਰ ਪਰਯੰਤ ਸੂਖਮ ਸਥੂਲ ਦੇਖੀਦੇ ਹਨ, ਜੀਆਂ ਰੂਪੀ ਬਾਜੇ ਜੀ ਮਾਤਰ ਜਿੰਨੇ ਵੇਖੀਦੇ ਐ।
ਪ੍ਰਭ ਸਗਲ ਤੁਮਾਰੀ ਧਾਰਨਾ।
ਹੇ ਪ੍ਰਭੂ, ਸਾਰਿਆਂ ਵਿੱਚ ਤੇਰੀ ਸੱਤਾ ਚੇਤਨ ਸੱਤਾ ਨੂੰ ਧਾਰਨ ਕੀਤੇ ਹੋਏ ਐ। ਸਾਰੇ ਮਣਕਿਆਂ ਦੀ ਨਿਆਈਂ ਤੇਰੇ ਚੇਤਨ ਸੱਤਾ ਰੂਪੀ ਸੂਤ ਚ ਪਰੋਤੇ ਹੋਏ ਐ। ਸਾਰਿਆਂ ਅਧਿਸ਼ਟਾਨ ਤੂੰ ਹੀ ਐ, ਤੇਰੇ ਵਿੱਚ ਸਾਰੇ ਧਾਰਨ ਕੀਤੇ ਹੋਏ ਐ। ਇਹ ਤੇਰੀ ਚੇਤਨ ਸੱਤਾ ਦੇ ਧਾਰਨਾ ਦੇ ਆਸਰੇ ਵੱਧ ਰਹੇ ਐ, ਫਲ ਫੁੱਲ ਰਹੇ ਹਨ।
ਇਹੋ ਮਨ ਹਰ ਕੈ ਨਾਮ ਉਧਾਰਨਾ।
ਇਸ ਮਨ ਨੂੰ ਮਹਾਰਾਜ ਤੇਰੇ ਨਾਮ ਕਰਕੇ ਹਰੀ ਉਧਾਰਨਾ ਕਰਦੇ ਹਨ। ਧੰਨ ਹਨ ਉਹ ਪਿਆਰੇ ਸੰਤ।
ਰਹਾਉ। ਖਿਨ ਮਹਿ ਥਾਪ ਉਥਾਪੇ ਕੁਦਰਤ।
ਹੇ ਮਹਾਰਾਜ, ਆਪਦੀ ਕੁਦਰਤ ਸ਼ਕਤੀ ਐਸੀ ਹੈ, ਇੱਕ ਛਿੰਦੇ 'ਚ ਥਾਪੇ ਹੋਏ ਸੰਸਾਰ ਨੂੰ ਥਾਪੇ ਪਲਨੋਂ ਕਰ ਦਿੰਦਾ ਹੈ ਤੇ ਪਲਨੋਂ ਹੋਏ ਨੂੰ ਫੇਰ ਥਾਪ ਦਿੰਦਾ ਹੈ। ਇਹ ਖਿਨ ਹੈ।
ਖਿਨ ਮਹਿ ਥਾਪ ਉਥਾਪੇ ਕੁਦਰਤ।
ਹੇ ਕੁਦਰਤੀ ਦੇ ਮਾਲਕ ਪਰਮੇਸ਼ਰ, ਕੁਦਰਤ ਸ਼ਕਤੀਆਂ ਵਾਲੇ, ਇੱਕ ਛਿੰਦੇ ਵਿੱਚ ਹੀ ਥਾਪਿਆ ਜਿਹੜਾ ਅਗਿਆਨ ਨੂੰ ਥਾਪੇ ਪਲਨੋਂ ਕਰ ਦਿੰਦਾ ਹੈ, ਉਹ ਥਾਪੇ ਹੋਏ ਜਿਹੜੇ ਸ਼ੁਭ ਗੁਣ ਹੈ ਉਹਨਾਂ ਨੂੰ ਸਥਾਪਨ ਕਰ ਦਿੰਦਾ ਹੈ।
ਸਭ ਕਰਤੇ ਕੇ ਕਾਰਨਾ।
ਇਹ ਕਰਤਾ ਪੁਰਖ ਸਾਰੇ ਆਪ ਦੇ ਕਾਰਨ ਕਾਰਜ ਹਨਗੇ, ਆਪ ਹੀ ਸਾਰਿਆਂ ਇਹਨਾਂ ਕਾਰਨ ਕਰਨੇ ਯੋਗ ਹੋ।
ਕਾਮ ਕ੍ਰੋਧ ਲੋਭ ਝੂਠ ਨਿੰਦਾ।
ਹਜ਼ੂਰ, ਜਿਹੜਾ ਕਾਮ ਦਾ ਫੁਰਨਾ ਹੈ ਵਸਤੂ ਵਿਚਾਰ ਦੁਆਰਾ, ਲੋਭ ਜਿਹੜਾ ਸੰਤੋਖ ਦੁਆਰਾ, ਅੱਗੇ
ਝੂਠ ਨਿੰਦਾ।
ਝੂਠ ਸੱਚ ਕਰਕੇ, ਨਿੰਦਾ ਜਿਹੜੀ ਹੈ ਆਪ ਨੂੰ ਨੀਵਾਂ ਮੰਨ ਕੇ,
ਸਾਧੂ ਸੰਗ ਬਿਦਾਰਨਾ।
ਇਹ ਸਾਧ ਸੰਗਤ ਚ ਮਿਲ ਕਰਕੇ ਇਹਨਾਂ ਔਗਣਾਂ ਨੂੰ ਬਦਾਰਨਾ ਕਰੀਏ, ਕੱਟਣਾ ਕਰੀਏ।
ਨਾਮ ਜਪਤ ਮਨ ਨਿਰਮਲ ਹੋਵੈ।
ਆਪ ਦਾ ਅੰਮ੍ਰਿਤ ਨਾਮ ਜਪ ਕਰਕੇ ਮਹਾਰਾਜ ਮਨ ਸਾਡਾ ਨਿਰਮਲ ਸ਼ੁੱਧ ਹੋ ਸਕਦਾ ਹੈ।
ਸੂਖੇ ਸੂਖ ਗੁਜ਼ਾਰਨਾ।
ਇਸ ਪ੍ਰਕਾਰ ਸੁਖ ਹੀ ਸੁਖ ਵਿੱਚ ਨਾਮ ਦੇ ਸੁਖ ਕਰਕੇ, ਸੁਖ ਸਰੂਪ ਦੀ ਪ੍ਰਾਪਤੀ ਕਰਕੇ ਅਗਿਆਨ ਨੂੰ ਗੁਜ਼ਾਰਨਾ ਗੁਜ਼ਾਰਨਾ ਹੈ, ਬਤੀਤ ਕਰਨਾ ਹੈ, ਨਾਸ ਕਰਨਾ ਹੈ। ਸੁਖ ਹੀ ਸੁਖ ਵਿੱਚ ਜੀਵਨ ਮੁਕਤਾਂ ਦੀ ਗੁਜ਼ਰਦੀ ਹੈ।
ਭਗਤ ਸਰਣ ਜੋ ਆਵੈ ਪ੍ਰਾਣੀ।
ਜੋ ਪ੍ਰਾਣੀ ਭਗਤਾਂ ਸੰਤਾਂ ਦੀ ਸ਼ਰਨ ਵਿੱਚ ਆ ਜਾਂਦਾ ਹੈ,
ਤਿਸ ਈਹਾ ਊਹਾ ਨਾ ਹਾਰਨਾ।
ਉਹ ਐਸ ਲੋਕ 'ਚ ਕਾਮ ਕ੍ਰੋਧ ਨਹੀਂ ਉਹਨੂੰ ਹਰਾ ਸਕਦੇ, ਉਹ ਜਮ ਵੀ ਉਹਨਾਂ ਨੂੰ ਦੰਡ ਨਹੀਂ ਦੇ ਸਕਦੇ, ਲੋਕ ਪਰਲੋਕ 'ਚ ਉਹਨਾਂ ਦੀ ਹਾਰ ਨਹੀਂ ਜਿੱਤੀ ਹੈ।
ਸੂਖ ਦੂਖ ਇਸ ਮਨ ਕੀ ਮਨ ਕੀ ਬਿਰਥਾ।
ਜਿਹੜਾ ਸੁੱਖ ਦੀ ਪ੍ਰਾਪਤੀ ਦੀ ਇੱਛਾ ਹੈ, ਦੁੱਖ ਦੀ ਨਿਵਰਤੀ ਦੀ ਇੱਛਾ ਹੈ, ਇਹ ਜਿਹੜੀ ਮਨ ਦੇ ਅੰਦਰ ਬਿਰਥਾ ਹਾਲਤ ਹੈ, ਪੀੜਾ ਹੈ,
ਤੁਮ ਹੀ ਆਗੈ ਸਾਰਨਾ।
ਇਹ ਤੁਹਾਡੇ ਅੱਗੇ ਮਹਾਰਾਜ ਦੁੱਖ ਦੀ ਨਿਵਰਤੀ ਵਾਸਤੇ ਸਾਰਨਾ ਕਹਿਣਾ ਹੈ ਨਾ, ਤੇ ਸੁੱਖ ਦੀ ਪ੍ਰਾਪਤੀ ਵਾਸਤੇ ਤੁਹਾਡੇ ਅੱਗੇ ਹੀ ਸਾਰਨਾ, ਤੁਸੀਂ ਸਾਰਨਾ, ਇਸ ਗੱਲ ਨੂੰ ਕਰਨਾ ਹੈ।
ਤੂੰ ਦਾਤਾ ਸਭਨਾ ਜੀਆਂ ਕਾ।
ਹੇ ਮਹਾਰਾਜ, ਤੂੰ ਆਪ ਦਾਤਾ ਹੈ ਸਾਰਿਆਂ ਜੀਆਂ ਜੰਤਾਂ ਦਾ,
ਆਪਨ ਕੀਆ ਪਾਲਣਾ।
ਆਪ ਹੀ ਤੈਂ ਸੰਸਾਰ ਨੂੰ ਪੈਦਾ ਕੀਤਾ ਹੈ, ਆਪ ਹੀ ਤੈਂ ਪਾਲਣਾ ਕਰੀ ਹੈ ਸੱਚੇ ਪਾਤਸ਼ਾਹ। ਆਪ ਦੇ ਜਿਹੜੇ ਕੀਤੇ ਹੈ ਉਹਨਾਂ ਦੇ ਅੰਦਰ ਦੈਵੀ ਗੁਣਾਂ ਨੂੰ ਆਪ ਹੀ ਪਾਲਣਾ ਹੈ ਨਾ, ਆਸਰੀ ਸੰਪਦਾ ਦਾ ਨਾਸ ਕਰਕੇ।
ਅਨਕ ਬਾਰ ਕੋਟ ਜਨ ਊਪਰ,
ਹੇ ਮਹਾਰਾਜ, ਜਿਹੜੇ ਤੇਰੇ ਜਨ ਹਨ ਅਨੇਕਾਂ ਹੀ ਸਾਰਿਆਂ ਯੁੱਗਾਂ ਵਿੱਚ, ਉਹਨਾਂ ਜਨਾਂ ਤੋਂ ਕਰੋੜਾਂ ਵਾਰੀ ਸੱਚੇ ਪਾਤਸ਼ਾਹ।
ਨਾਨਕ ਵੰਜੈ ਵਾਰਨਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਵਾਰਨੇ ਜਾਈਏ, ਕੁਰਬਾਨ ਜਾਈਏ, ਵੰਜੇ ਜਾਣੇ ਹਾਂ। ਅਨਕ ਵਾਰ ਅਨੇਕਾਂ ਦਿਨਾਂ ਵਿੱਚ ਤੇ ਕਰੋੜਾਂ ਜਨਾਂ ਉੱਪਰ ਉਹਨਾਂ ਤੋਂ ਗੁਰੂ ਸਾਹਿਬ ਜੀ ਕਹਿੰਦੇ ਵਾਰਨੇ ਜਾਣੇ ਹੈ, ਅਨੇਕਾਂ ਵਾਰੀ ਬਲਿਹਾਰ ਜਾਣੇ, ਅਨੇਕਾਂ ਵਾਰੀ ਸੋ ਅਨੇਕਾਂ ਜ਼ਿੰਦਗੀਆਂ ਨੂੰ ਵਾਰ-ਵਾਰ ਕੇ ਜਿਨ੍ਹਾਂ ਨੇ ਅਨੇਕਤਾ ਨੂੰ ਵਾਰ ਦਿੱਤਾ, ਵਰਜ ਦਿੱਤਾ ਹੈ, ਅਤੇ ਜਿਨ੍ਹਾਂ ਨੇ ਤੇਰੇ ਨਾਮ ਦਾ ਕਿਲ੍ਹਾ ਬਣਾਇਆ ਜਨਾਂ ਨੇ ਤੇ ਹਰ ਵਕਤ ਤੇਰੇ ਨਾਮ ਦੇ ਕਿਲ੍ਹੇ ਦੇ ਓਟ ਵਿੱਚ ਰਹਿੰਦੇ ਹੈ, ਉਹਨਾਂ ਜਨਾਂ ਤੋਂ ਗੁਰੂ ਸਾਹਿਬ ਜੀ ਕਹਿੰਦੇ ਸੀ ਵਾਰਨੇ ਜਾਣੇ ਹੈ, ਕੁਰਬਾਨ ਜਾਣੇ ਹੈ ਸੱਚੇ ਪਾਤਸ਼ਾਹ। ਅਨਕ ਵਾਰ ਜਿਹੜੇ ਅਨੇਕਾਂ ਵਾਰਾ ਵਾਰ ਰੋਮ ਰੋਮ ਕਰਕੇ ਤੈਨੂੰ ਕਰੋੜਾਂ ਵਾਰੀ ਜਪਦੇ ਹੈ, ਉਹਨਾਂ ਜਨਾਂ ਦੇ ਉੱਪਰੋਂ ਅਸੀਂ ਵੀ ਵਾਰਨੇ ਜਾਣੇ, ਕੁਰਬਾਨ ਜਾਣੇ ਹਾਂ। ਅਨਕ ਵਾਰ ਕੋਟ ਜਨ ਉੱਪਰ ਜਿਨ੍ਹਾਂ ਨੇ ਅਨੇਕਤਾ ਨੂੰ ਵਾਰਤਾ ਵਰਜ ਦਿੱਤਾ ਹੈ, ਅਤੇ ਉਹ ਕਰੋੜਾਂ ਤੇਰੇ ਸੇਵਕ ਜਿਹੜੇ ਉਹਨਾਂ ਦੇ ਉੱਪਰੋਂ ਅਸੀਂ ਵਾਰਨੇ ਕੁਰਬਾਨ ਜਾਣੇ ਹਾਂ, ਬਲਿਹਾਰ ਜਾਣੇ ਹਾਂ। ਅਨਕ ਵਾਰ ਅਨੇਕਾਂ ਜਨਮ ਧਾਰ ਧਾਰ ਕੇ ਅਨੇਕਾਂ ਵਾਰੀਆਂ ਵਿੱਚ ਜਿਨ੍ਹਾਂ ਨੇ ਤੇਰੇ ਸੇਵਕ ਬਣੇ ਹੈ, ਅਤੇ ਜਿਹੜੇ ਕਰੋੜਾਂ ਸੱਚੇ ਪਾਤਸ਼ਾਹ ਤੇਰੇ ਸੇਵਕ ਜਨ ਹਨ, ਉਹਨਾਂ ਦੇ ਉੱਪਰੋਂ ਅਨੇਕਾਂ ਵਾਰੀ ਅਸੀਂ ਵਾਰਨੇ ਬਲਿਹਾਰ ਜਾਣੇ, ਕੁਰਬਾਨ ਜਾਣੇ ਹਾਂ, ਆਪਣੇ ਆਪ ਨੂੰ ਕੁਰਬਾਨ ਕਰਦੇ ਹਾਂ।
ਰਾਮਕਲੀ ਮਹੱਲਾ ਪੰਜਵਾਂ। ਅਸ਼ਟਪਦੀਆ ਇੱਕ ਓੰਕਾਰ। ਰਾਮਕਲੀ ਮਹੱਲਾ ਪੰਜਵਾਂ ਅਸ਼ਟਪਦੀ।
ਦੇ ਦੇਗ ਵੀ ਵਰਤਾਉਣੀ ਹੁੰਦੀ।
ਤੂੰ ਦਾਤਾ ਸਭਨਾ ਜੀਆਂ ਕਾ, ਆਪਨ ਕੀਆ ਪਾਲਨਾ। ਅਨਕ ਬਾਰ ਕੋਟ ਜਨ ਊਪਰ, ਨਾਨਕ ਵੰਜੈ ਵਾਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।